ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਸੁਪਰੀਮ ਸੀਡ ਤੋਂ। ਸੋ ਜਿਵੇਂ ਕਿ ਕਿਸਾਨ ਵੀਰਾਂ ਨੂੰ ਸਭ ਨੂੰ ਪਤਾ ਹੈ ਕਿ ਜੀ ਹੁਣ ਕਣਕ ਦੀਆਂ ਵਾਢੀਆਂ ਤਕਰੀਬਨ ਤਕਰੀਬਨ ਹੋ ਹੀ ਗਈਆਂ ਨੇ, ਮੰਡੀਕਰਨ ਵੀ ਕਿਸਾਨ ਵੀਰਾਂ ਨੇ ਕਰ ਲਿਆ ਹੈ। ਸੋ ਮੈਂ ਅੱਜ ਪਹੁੰਚਿਆ ਡਿਸਟ੍ਰਿਕਟ ਤਰਨਤਾਰਨ ਦੇ ਪਿੰਡ ਸੁਰ ਸਿੰਘ ਵਿਖੇ। ਇੱਥੇ ਸਾਡੇ ਕਿਸਾਨ ਵੀਰ ਜੀ ਨੇ ਸੁਪਰੀਮ 1122 ਦੀ ਆਪਣੀ ਖੇਤੀ ਕੀਤੀ ਸੀ ਤੇ ਉਹਨਾਂ ਨਾਲ ਆਪਾਂ ਵਿਚਾਰ ਸਾਂਝੇ ਕਰਦੇ ਹਾਂ, ਗੱਲਬਾਤ ਸਾਂਝੀ ਕਰਦੇ ਹਾਂ ਕੀ ਉਹਨਾਂ ਨੂੰ ਸੁਪਰੀਮ 1122 ਆਪਣੇ ਖੇਤਾਂ 'ਚ ਬੀਜ ਕੇ ਫਾਇਦੇ ਮਿਲੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ ਇਸ ਵੀਡੀਓ ਦੇ ਵਿੱਚ।
ਹਾਂਜੀ।
ਸੋ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਸਾਡੇ ਕਿਸਾਨ ਵੀਰਾਂ ਨੂੰ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਠੀਕ ਹੈ ਜੀ। ਸੋ ਵੀਰ ਜੀ, ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਕਿਹੜੀ ਸੁਪਰੀਮ ਦੀ ਆਪਣੀ ਵੈਰਾਈਟੀ ਕਣਕ ਦੀ ਬੀਜੀ?
ਇਸ ਵਾਰ ਅਸੀਂ 1122 ਦੀ ਕੀਤੀ ਹੈ।
ਅੱਛਾ ਜੀ।
ਹਾਂਜੀ, ਜਿਹਦਾ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਠੀਕ ਹੈ ਜੀ।
ਹਾਂਜੀ, ਅੱਗੇ ਆਪਾਂ ਹੋਰ ਵੀ ਚਲੋ ਕਿਸਮਾਂ ਬੀਜਦੇ ਸੀਗੇ।
ਹਾਂਜੀ।
ਇਸ ਵਾਰ ਅਸੀਂ 1122 ਦਾ ਬੀਜਿਆ ਬੀਜ, ਜਿਹਦੇ ਵਿੱਚ 4 ਤੋਂ 5 ਕੁਇੰਟਲ ਦਾ ਫਰਕ ਪਿਆ ਝਾੜ ਦਾ।
ਜੀ। ਠੀਕ ਹੈ ਜੀ, ਮਤਲਬ ਤੁਸੀਂ ਇਸ ਤੋਂ ਪਹਿਲਾਂ ਦੂਜੀਆਂ ਹੋਰ ਕੰਪਨੀ ਦੀਆਂ ਕਣਕਾਂ ਬੀਜਦੇ ਸੀਗੇ ਤੇ ਉਹਦੇ ਨਾਲੋਂ ਆਪਾਂ ਨੂੰ 4 ਤੋਂ 5 ਕੁਇੰਟਲ ਦੇ ਫਾਇਦੇ ਮਿਲੇ ਆ ਸੁਪਰੀਮ 1122 ਖੇਤ ਚਲਾ ਕੇ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ।
ਇਹਦੇ ਇੱਕ ਛਿੱਟੇ ਬਹੁਤ ਵਧੀਆ ਸੀ।
ਹਾਂਜੀ।
ਕਣਕ ਦਾ ਝਾੜ ਵੀ 27 ਕੁਇੰਟਲ ਦੇ ਲਾਗੇ ਬੰਨੇ ਆਇਆ ਜੀ।
ਜੀ।
ਹਾਂਜੀ।
ਅੱਛਾ, 27 ਕੁਇੰਟਲ ਦੇ ਲਾਗੇ ਬੰਨੇ ਤੁਹਾਡਾ ਝਾੜ ਆ ਗਿਆ ਸੁਪਰੀਮ 1122 ਦਾ।
ਹਾਂਜੀ। ਹਾਂਜੀ। ਉਮੀਦ ਹੈ ਮੈਨੂੰ ਕਿ ਤੂੜੀ ਵੀ ਇਸ ਵਾਰ ਵੱਧ ਹੀ ਬਣੇਗੀ।
ਠੀਕ ਹੈ ਵੀਰ ਜੀ।
ਹਾਂਜੀ।
ਸੋ ਵੀਰ ਜੀ, ਜਿਵੇਂ ਕਿ ਆਪਣੇ ਖੇਤ ਜਦੋਂ 1122 ਦੇ ਖੜੇ ਸੀਗੇ ਤੇ ਸਿੱਟਿਆਂ ਦੀ ਅਗਰ ਗਿਣਤੀ ਆਪਾਂ ਗੱਲ ਕਰਦੇ ਹਾਂ, ਜਿਵੇਂ ਦੇਖਦੇ ਹਾਂ ਦੂਰੋਂ, ਸਿੱਟਿਆਂ ਦੀ ਗਿਣਤੀ ਕਿੰਨੀ ਸੀ ਖੇਤਾਂ ਦੇ ਵਿੱਚ?
ਗਿਣਤੀ ਅੱਗੇ ਨਾਲੋਂ ਹਾਂਜੀ, ਕਾਫੀ ਜ਼ਿਆਦਾ ਸੀਗੀ।
ਕਾਫੀ ਸੀ ਮਤਲਬ। ਜੀ।
ਵੈਸੇ ਵੀ ਦੂਸਰੀਆਂ ਕਣਕਾਂ ਲਾਗੇ ਹੈਗੀਆਂ, ਉਸ ਦੇ ਨਾਲੋਂ ਲੰਬਾਈ ਵੀ ਕਣਕ ਦੇ ਇੱਕ ਛਿੱਟੇ ਦੀ ਜ਼ਿਆਦਾ ਸੀਗੀ।
ਜੀ। ਅੱਛਾ ਜੀ।
ਹਾਂਜੀ।
ਲੰਬਾਈ ਵੀ ਜ਼ਿਆਦਾ ਸੀ, ਸਿੱਟਿਆਂ ਦੀ ਗਿਣਤੀ ਵੀ ਦੇਖਣ 'ਚ ਜ਼ਿਆਦਾ ਨੇ, ਮਤਲਬ ਭਰੀ ਭਰੀ ਕਣਕ ਨਜ਼ਰ ਆਉਂਦੀ ਸੀ।
ਹਾਂਜੀ। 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 ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਮਤਲਬ ਕਿ ਤੁਹਾਨੂੰ ਸੁਪਰੀਮ 1122 ਬੀਜ ਕੇ ਆਪਣੇ ਖੇਤਾਂ ਦੇ ਵਿੱਚ ਫਾਇਦੇ ਮਿਲੇ ਨੇ।
ਹਾਂਜੀ, ਬਹੁਤ ਵਧੀਆ ਹੋਇਆ ਜੀ।
ਠੀਕ ਹੈ ਵੀਰ ਜੀ।
ਮੈਂ ਅਪੀਲ ਕਰਦਾ ਕਿ ਅੱਗੇ ਹੋਰ ਵੀ ਜਿਹੜੇ ਕਿਸਾਨ ਆ, ਵਧੀਆ ਲਾਹਾ ਲੈਣ ਵਾਸਤੇ 1122 ਨੂੰ ਲਾਉਣ ਤੇ ਆਪਣਾ ਵੱਧ ਪ੍ਰੋਫਿਟ ਲੈਣ।
ਹਾਂਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਸਾਡੇ ਕਿਸਾਨ ਵੀਰਾਂ ਨੂੰ ਦਿੱਤਾ।